ਮੈਂ ਪੰਜਾਬ ਵਰਲਡ ਦਾ ਚੈਂਪੀਅਨ ਹੈ ਜੀ, ਜਿਹਨੂੰ ਚੈਂਪੀਅਨ ਕਹਿੰਦੇ।
ਜੀ ਜੀ ਅੱਛਾ ਜੀ।
ਹਾਂ, ਅੰਤਰਰਾਸ਼ਟਰੀ ਪਹਿਲਵਾਨ ਵੀ, ਚੈਂਪੀਅਨ ਵੀ ਜੋ ਪੰਜਾਬ ਵਰਲਡ ਦਾ। ਓਲੰਪਿਕਸ ਖੇਡਾਂ ਦੇ ਵਿੱਚ ਮੈਂ ਚੈਲੰਜ ਕਰਦਾ ਜੀ, ਜੇ ਕੋਈ ਮੇਰੇ ਕੰਪੀਟੀਸ਼ਨ ਦੇ ਵਿੱਚ ਕੋਈ ਮਾਈ ਦਾ ਲਾਲ ਹੈਗਾ ਤੇ ਆ ਜਾਓ।
ਅੱਛਾ ਜੀ।
ਸਰ, ਜੋ ਵੀ ਕੋਈ ਪਿੰਡ ਦੇ ਆ, ਚਾਹੇ ਕੋਈ ਲਾਗੇ ਬੰਨੇ, ਕੋਈ ਨਹੀਂ ਮੇਰੇ ਆਏ ਜੀ। ਪਿੰਡ ਦੇ ਤਾਂ ਸਰਪੰਚ ਪੰਚ ਨੇ ਨਹੀਂ ਬਾਤ ਪੁੱਛੀ ਵੀ ਰੋਟੀ ਖਾਂਦੇ ਵੀ ਇੱਕ ਨੇ, ਕਿਸ ਤਰ੍ਹਾਂ ਤੁਹਾਡਾ ਮਤਲਬ ਵੀ ਗੁਜ਼ਾਰਾ ਹੋ ਰਿਹਾ, ਕਿਸੇ ਨੇ ਨਹੀਂ ਬਾਤ ਪੁੱਛੀ। ਫਿਰ ਉਹਨਾਂ ਤੋਂ ਮੈਂ ਇਹ ਗੁਰ ਲਿਆ, ਮਤਲਬ ਟਰੈਕਟਰ ਖਿੱਚਣ ਦਾ। ਹਾਂ, ਟਰੈਕਟਰ ਨੂੰ ਮਤਲਬ ਹਿੱਸੇ ਨੂੰ ਪਾ ਕੇ ਰੱਸਾ, ਆਪ ਬੈਕ ਸਾਈਡ ਤੇ ਤੁਰਿਆ ਨਾ, ਟਰੈਕਟਰ ਨੇ ਮੂਹਰੇ ਤੁਰਿਆ ਹੋਣਾ।
ਹਾਂਜੀ ਦੋਸਤੋ, ਅ, ਸਰਹੱਦੀ ਪਿੰਡ ਦੋਦੇ ਸੋਢੀਆਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਹਾਂਜੀ ਦੋਸਤੋ, ਸਰਹੱਦੀ ਪਿੰਡ ਦੋਦੇ ਸੋਢੀਆਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੋਂ ਦੇ ਪਹਿਲਵਾਨ ਜਿਹੜੇ ਨੇ ਉਹ ਹ- ਦੰਦਾਂ ਦੇ ਨਾਲ ਹਲ ਚੁੱਕਦੇ ਰਹੇ ਨੇ, ਪਰ ਘਰ ਦੇ ਹਾਲਾਤ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਬੈਸਟ ਖਿਡਾਰੀ ਆਉਣਾ, ਪਰ ਘਰ ਦੇ ਹਾਲਾਤ ਅਤੇ ਕੋਠਾ ਅਜੇ ਤੱਕ ਕੱਚਾ ਹੈ ਅਤੇ ਪੰਜਾਬ ਪੁਲਿਸ ਦੇ ਵਿੱਚ ਵੀ ਨੌਕਰੀ ਕੀਤੀ ਉਸ ਟਾਈਮ ਤੇ, ਕੀ ਕਾਰਨ ਰਹੇ ਕਿ ਨੌਕਰੀ ਦੇ ਵਿੱਚੋਂ ਕੱਢ ਦਿੱਤਾ ਗਿਆ, ਪਰ ਆਹ ਹਾਲਾਤ ਨੇ ਉਸ ਪਰਿਵਾਰ ਦੇ, ਉਸ ਘਰ ਦੇ। ਅਤੇ ਇੱਕ ਕਹਿ ਸਕਦੇ ਹਾਂ ਕਿ ਕਿਲ੍ਹਾ ਰਾਏਪੁਰ ਦਾ ਬੈਸਟ ਖਿਡਾਰੀ ਅੱਜ ਕਿਸੇ ਦਾਨੀ ਵੀਰ ਨੂੰ ਅਤੇ ਸਰਕਾਰਾਂ ਨੂੰ ਉਡੀਕ ਰਿਹਾ ਕਿ ਕੋਈ ਉਸਦੇ ਘਰ ਆਵੇ, ਕਿਉਂਕਿ ਦੋਸਤੋ ਜਿਹੜਾ ਇਹ ਸਰਹੱਦੀ ਪਿੰਡ ਹੈ, ਇਸ ਤੋਂ ਅੱਗੇ ਪਾਕਿਸਤਾਨ ਹੈ। ਜੀ ਹਾਂ, ਬਿਲਕੁਲ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਰਹਿੰਦਾ ਹੈ ਖਿਡਾਰੀ ਅਤੇ ਪੂਰੇ ਦੇਸ਼ ਦੇ ਵਿੱਚ ਨਾਮ ਚਮਕਾਇਆ ਹੈ। ਚਾਰ ਚਾਰ ਹਲ ਜਿਹੜੇ ਪਾ ਕੇ ਆਪਣੇ ਦੰਦਾਂ ਦੇ ਉੱਤੇ ਉਠਾਏ ਨੇ, ਉਹ ਵੀ ਤਸਵੀਰ ਤੁਸੀਂ ਇਹ ਤਸਵੀਰਾਂ ਦੇ ਵਿੱਚ ਵੇਖ ਲਓ, ਸਕਰੀਨ ਤੇ ਆ ਰਹੀ ਹੋਵੇਗੀ। ਪਰ ਘਰ ਦੇ ਹਾਲਾਤ ਵੀ ਜਿਹੜੇ ਆ ਉਹ ਵੀ ਸਕਰੀਨ ਤੇ ਤੁਹਾਡੇ ਨਾਲ ਸਾਂਝੇ ਕਰ ਰਹੇ। ਆਓ ਮੁਲਾਕਾਤ ਕਰਾਉਂਦੇ ਆ ਪੰਜਾਬ ਦਾ, ਪੰਜਾਬੀਅਤ ਦਾ ਨਾਮ ਰੋਸ਼ਨ ਕਰਨ ਵਾਲੇ ਉਸ ਖਿਡਾਰੀ ਦੇ ਨਾਲ। ਸਭ ਤੋਂ ਪਹਿਲਾਂ ਤੇ ਸਾਡੇ ਚੈਨਲ ਤੇ Great Punjab TV ਤੇ ਤੁਹਾਡਾ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ Great Punjab TV ਵਾਲਿਆਂ ਦਾ, ਭਾਜੀ ਦ- ਜੀ ਦਲਜੀਤ ਸਿੰਘ ਜੀ, ਜਿਹੜੇ ਤੁਸੀਂ ਸਾਡੇ ਤਰਨਤਾਰਨ ਚੱਲ ਕੇ ਮੇਰੇ ਘਰ ਗਰੀਬ ਦੇ ਆਏ ਜੀ।
ਜੀ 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 ਜੀ।
ਪਹਿਲਵਾਨ ਮੈਂ ਸਲਵਿੰਦਰ ਸਿੰਘ ਜੀ, ਇਹ ਪਿੰਡ ਦੋਦੇ ਸੋਢੀਆਂ ਦੇ ਰਹਿਣ ਵਾਲਾ, ਜੋ ਕਿ ਮੈਂ ਪੰਜਾਬ ਵਰਲਡ ਦਾ ਚੈਂਪੀਅਨ ਹੈ ਜੀ, ਜਿਹਨੂੰ ਚੈਂਪੀਅਨ ਕਹਿੰਦੇ।
ਜੀ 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 ਅੱਛਾ ਜੀ।
ਹਾਂ, ਅੰਤਰਰਾਸ਼ਟਰੀ ਪਹਿਲਵਾਨ ਵੀ, ਚੈਂਪੀਅਨ ਵੀ ਜੋ ਪੰਜਾਬ ਵਰਲਡ ਦਾ ਮੈਂ, ਜੋ ਮੈਂ ਆਪਣੇ ਜ਼ੋਰ ਦਿਖਾ ਕੇ ਸਾਰਾ ਆਪਣਾ ਨਾਮ ਕਮਾਇਆ, ਉਸ ਤੋਂ ਮੇਰਾ ਨਾਮ ਪਬਲਿਕ ਨੇ, ਸਾਰੇ ਡਿਸਟ੍ਰਿਕਟ ਵਾਲਿਆਂ, ਪੰਜਾਬ ਵਰਲਡ ਵਾਲਿਆਂ ਨੇ ਰੱਖਿਆ ਵੀ ਚੈਂਪੀਅਨ ਹੈ।
ਅੱਛਾ ਜੀ। ਜੀ ਜੀ ਜੀ।
ਹਾਂਜੀ, ਮੈਂ ਕਿਲ੍ਹਾ ਰਾਏਪੁਰ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਬੈਸਟ ਆਇਆ ਜੀ।
ਅੱਛਾ ਜੀ।
ਹਾਂ, ਉੱਥੋਂ ਮੈਂ ਚੈਲੰਜ ਕਰਕੇ ਗੇਮ ਕਰਦਾ ਜੀ ਕਿਲ੍ਹਾ ਰਾਏਪੁਰ।
ਅੱਛਾ ਜੀ।
ਹਾਂ, ਓਲੰਪਿਕਸ ਖੇਡਾਂ ਦੇ ਵਿੱਚ ਮੈਂ ਚੈਲੰਜ ਕਰਦਾ ਜੀ, ਜੇ ਕੋਈ ਮੇਰੇ ਕੰਪੀਟੀਸ਼ਨ ਦੇ ਵਿੱਚ ਕੋਈ ਮਾਈ ਦਾ ਲਾਲ ਹੈਗਾ ਤੇ ਆ ਜਾਓ।
ਅੱਛਾ ਜੀ। ਕੀ ਬਾਤ ਹੈ।
ਹਾਂ, ਤੇ ਉਸ ਹਿਸਾਬ ਨਾਲ ਫਿਰ ਮੈਂ ਸਾਰੇ ਮਤਲਬ ਨਾਮ ਕਮਾਏ ਜੀ, ਜੋ ਮੈਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਸਾਰਾ ਮਤਲਬ ਵੀ ਦੌਰ ਜਿਹੜਾ ਮਤਲਬ ਵੀ ਕੱਢਿਆ।
ਹਾਂਜੀ। ਅੱਛਾ ਜੀ।
ਹਾਂਜੀ, ਮੈਂ ਸੰਨ ਨੱਬੇ ਤੋਂ ਮਤਲਬ ਗੇਮ ਸ਼ੁਰੂ ਕੀਤੀ ਆ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਬੈਸਟ ਆਇਆ ਜੀ।
ਭਲਵਾਨ ਜੀ ਜੀ। ਕੀ ਖੁਰਾਕ ਰਹਿੰਦੀ ਸੀ, ਕੀ ਰੂਟੀਨ ਹੁੰਦੀ ਸੀ?
ਸਰ, ਮੇਰੀ ਖੁਰਾਕ ਤੇ ਹੈਗੀ ਜੀ ਜਦੋਂ ਮੈਂ ਗਿਰੀਆਂ, ਬਦਾਮ ਗਿਰੀਆਂ ਤੇ ਘੀ ਮੈਂ ਘੱਟ ਖਾਂਦਾ ਸੀ ਜ਼ਿਆਦਾ, ਜਿੱਦਾਂ ਗਰਮੀ ਦੇ ਮੌਸਮ ਦੇ ਵਿੱਚ ਮਤਲਬ ਵੀ ਬਦਾਮ ਦੀ ਗਿਰੀ ਮਤਲਬ ਜ਼ਿਆਦਾ ਯੂਸ ਕਰਦਾ ਸੀ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ
ਫਿਰ ਮੈਂ ਜਿਹੜੀਆਂ ਹੈਗੀਆਂ ਜੀ ਆਪਣੀਆਂ ਸਬਜ਼ੀਆਂ ਵੱਲ ਆ ਜਾਓ, ਗਾਜਰ ਹੋਈ, ਸ਼ਲਗਮ ਹੋਇਆ, ਨਿੰਮ ਦੀ ਦਾਤਨ, ਉਹ ਮੈਂ ਨਿੰਮ ਦੀ ਦਾਤਨ ਜਿਹੜੀ ਮੋਟੀ ਤੋਂ ਮੋਟੀ ਮੰਨ ਲਓ ਦਾਤਨ ਕਰਦਾ, ਹਫਤੇ ਦੇ ਵਿੱਚ ਘੱਟ ਤੋਂ ਘੱਟ ਹੀ ਮੈਂ ਚਾਰ ਵਾਰੀ ਪੰਜ ਵਾਰੀ ਦੇ ਕਰੀਬ ਮੈਂ ਹਫਤੇ ਦੇ ਵਿੱਚ ਕਰਦਾ ਸੀ ਜੀ।
ਜੀ। ਜੀ। ਅੱਛਾ ਜੀ। ਅੱਛਾ।
ਅਜੇ ਵੀ ਮੈਂ ਅਲਮਾਰੀ ਦੇ ਵਿੱਚ ਦਾਤਨਾਂ ਆਪਣੀਆਂ ਰੱਖੀਆਂ, ਨਿੰਮ ਦੀ ਦਾਤਨ ਹੀ। ਹਾਂ
ਮੈਂ ਜ਼ਰੂਰ ਪੁੱਛਣਾ ਚਾਹਾਂਗਾ ਭਲਵਾਨ ਜੀ, ਇੰਨਾ ਤੁਸੀਂ ਨਾਮ ਰੋਸ਼ਨ ਕੀਤਾ ਪੰਜਾਬ ਦਾ, ਕਿਲੇ ਰਾਏ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦਾ ਵਰਲਡ ਦੇ ਵਿੱਚ ਨਾਮ ਹੈ, ਉੱਥੇ ਬੈਸਟ ਆਉਣਾ ਤੇ ਤਾਂ ਅਸੀਂ ਜਦੋਂ ਤੁਹਾਡੇ ਘਰ ਪਹੁੰਚੇ ਹਾਂ, ਕੰਧ ਵੀ ਪਿਛਲੀ ਕੱਚੀ ਹੈ, ਉਹ ਵੀ ਦੇਖ ਰਹੇ ਨੇ ਲੋਕੀ, ਕਮਰਾ ਵੀ ਕੱਚਾ।
ਜੀ, ਨਾ ਜੀ ਨਾ। ਹਾਂਜੀ
ਇਹ ਇਹਨਾਂ ਹਾਲਾਤ ਬਾਰੇ ਜ਼ਰੂਰ ਦੱਸਿਓ, ਕੀ ਕਾਰਨ ਰਹੇ ਇੰਨੀ ਮਿਹਨਤ ਤੋਂ ਬਾਅਦ ਵੀ?
ਸਰ, ਮੈਂ ਸਰ ਪਲੇਅਰ ਤਾਂ ਹੈਗਾ ਜੀ, ਪਰ ਮੈਂ ਗਰੀਬ ਘਰ ਦਾ ਲੜਕਾ ਜੀ। ਹਾਂ, ਜੋ ਹੁਣ ਵੇਖ ਲਓ ਵੀ ਗਰੀਬਾਂ ਦੇ ਕਿੰਨਾ ਕੁ ਬਿਜ਼ਨਸ ਹੁੰਦਾ, ਨਾ ਕੋਈ ਪੈਲੀ ਆ।
ਖੁਰਾਕ ਕਿੱਥੋਂ ਮਿਲਦੀ ਰਹੀ?
ਖੁਰਾਕ ਇਸ ਤਰ੍ਹਾਂ ਜੀ, ਸਰਦਾਰ ਪਰਮਦੀਪ ਤੇਜਾ ਸਾਹਿਬ, ਜਦੋਂ ਮੈਂ ਇੱਧਰ ਗੇਮ ਦੇ ਵਿੱਚ ਪੈ ਗਿਆ, ਬਾਹਰ ਮੇਲਿਆਂ ਦੇ ਵਿੱਚ ਜਾਣਾ, ਉਹਨਾਂ ਨੂੰ ਮੈਂ ਗੇਮ ਕੋਈ ਮੈਂ ਮੇਰਾ ਕੋਈ ਹੈਗਾ ਸੀ ਸੱਜਣ ਮਿੱਤਰ ਬਾਹਰ, ਉੱਥੇ ਉਹਦੀ ਕਟਿੰਗ ਦੀ ਦੁਕਾਨ ਸੀ, ਉਹ ਮੈਨੂੰ ਤੇਜਾ ਸਾਹਿਬ ਦੇ ਕੋਲ ਲੈ ਕੇ ਗਿਆ ਸੀ।
ਜੀ ਜੀ। ਜੀ ਜੀ।
ਮੈਂ ਆਪਣੇ ਸ਼ੀਲਡਾਂ ਜਿੱਤ ਕੇ ਲਿਆ ਬਾਹਰੋਂ ਇੱਧਰ ਫਿਰੋਜ਼ਪੁਰ ਵਾਲੀ ਸਾਈਡ ਤੋਂ, ਉਹਨੂੰ ਮੈਂ ਦਿਖਾਇਆ ਤੇ ਉਹਨੇ ਜਿਉਂ ਮੈਨੂੰ ਗੁੱਟੂ ਗੁੱਟੋਂ ਫੜਿਆ ਤੇ ਮੈਨੂੰ ਲੈ ਗਿਆ ਪਰਮਦੀਪ ਤੇਜਾ ਸਾਹਿਬ ਕੋਲ, ਸਬ ਡਿਵੀਜ਼ਨ ਲੱਗਿਆ ਸੀ ਭਿੱਖੀਵਿੰਡ, ਤੇ ਉਹਨਾਂ ਨੇ ਮੁੜ ਕੇ ਮੇਰੀ ਖੁਰਾਕ ਲਾਈ।
ਜੀ ਜੀ। ਹਾਂਜੀ ਹਾਂ। ਜੀ।
ਹੋਰ ਉਸ ਤਰ੍ਹਾਂ ਕਿਸੇ ਨੇ ਬਾਤ ਨਹੀਂ ਪੁੱਛੀ। ਮਤਲਬ ਹਾਂਜੀ, ਮੈਂ ਪੰਜਾਬ ਪੁਲਿਸ ਦੇ ਵਿੱਚ ਵੀ ਰਿਹਾ ਜੀ।
ਪੰਜਾਬ ਪੁਲਿਸ 'ਚ ਵੀ ਰਹੇ, ਉਹ ਵੀ ਦੱਸਿਓ ਕੀ ਕਾਰਨ।
ਮੈਂ ਪਹਿਲੋਂ ਤੋਂ ਸੰਨ ਬਾਨਵੇਂ ਚ ਸਰਦਾਰ ਜੋ ਬੇਅੰਤ ਸਿੰਘ ਸੀ ਐਮ ਸਾਹਿਬ ਸੀ, ਤੇ ਉਸ ਤੋਂ ਬਾਅਦ ਮੁੜ ਕੇ ਮੈਨੂੰ ਨੰਬਰ ਮਿਲਿਆ। ਇਹ ਮੈਨੂੰ ਜਿਹੜਾ ਭਰਤੀ ਕਰਾਇਆ ਜੀ, ਇਹ ਵੀ ਪਰਮਦੀਪ ਤੇਜੇ ਦੀ ਅਦਾਲਤ ਹੈਗੇ ਆ ਜੀ, ਮਤਲਬ ਕਿ ਦੇਣ।
ਜੀ ਜੀ। ਕੋਈ ਮਾਣ ਸਨਮਾਨ ਦੇਣ ਵਾਸਤੇ ਘਰੇ ਆਇਆ ਕੋਈ ਪਿੰਡ ਦੀ ਪੰਚਾਇਤ, ਹੁਣ ਜਿਹੜੇ ਹਾਲਾਤ ਸੱਟ ਲੱਗਣ ਤੋਂ ਬਾਅਦ ਵੀ ਹੋਏ?
ਸਰ, ਜੋ ਵੀ ਕੋਈ ਪਿੰਡ ਦੇ ਆ, ਚਾਹੇ ਕੋਈ ਲਾਗੇ ਬੰਨੇ, ਕੋਈ ਨਹੀਂ ਮੇਰੇ ਆਏ ਜੀ। ਪਿੰਡ ਦੇ ਸਰਪੰਚ ਪੰਚ ਨੇ ਨਹੀਂ ਬਾਤ ਪੁੱਛੀ ਵੀ ਰੋਟੀ ਖਾਂਦੇ ਵੀ ਇੱਕ ਨਹੀਂ, ਕਿਸ ਤਰ੍ਹਾਂ ਤੁਹਾਡਾ ਮਤਲਬ ਵੀ ਗੁਜ਼ਾਰਾ ਹੋ ਰਿਹਾ, ਕਿਸੇ ਨੇ ਨਹੀਂ ਬਾਤ ਪੁੱਛੀ।
ਅੱਛਾ ਜੀ।
ਹਾਂ, ਮੇਰੇ ਆ ਮੱਝ ਲੱਖ ਸਵਾ ਲੱਖ ਰੁਪਏ ਦੀ ਮੱਝ ਸੀ, ਤੇ ਮੈਂ ਉਹ ਛੋਟੀ ਜਿਹੀ ਕੱਟੀ ਪਾਲੀ, ਮੈਂ ਕਿਹਾ ਵੀ ਚਲੋ ਕਿਤੇ ਦੁੱਧ ਪੀਆ ਕਰਾਂਗੇ, ਆਪ ਵੀ ਪਹਿਲਵਾਨ ਆ ਤੇ ਦੁੱਧ ਪੀਆ ਕਰਾਂਗੇ, ਬੱਚਿਆਂ ਨੂੰ ਵੀ ਪਿਲਾਵਾਂਗੇ। ਉਹ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੀ ਆ ਗਟਰ ਆਏ ਸਰਕਾਰੀ ਫਲਾਸ਼ਾਂ ਦੇ, ਉਹ ਮੇਰੀ ਰਾਤ ਟੋਏ ਦੇ ਵਿੱਚ ਡਿੱਗ ਪਏ ਤੇ ਮੱਝ ਵੀ ਮਰ ਗਈ, ਲੱਖ ਸਵਾ ਲੱਖ ਰੁਪਏ ਦੀ ਮੱਝ, ਉਹ ਵੀ ਘਾਟਾ ਪਾ ਗਈ ਜੀ।
ਹੂੰ। ਬੱਲੇ ਓ ਹੋ ਹੋ।
ਹਾਂ, ਫਿਰ ਉਦੋਂ ਅੱਗੇ ਸੀ ਸਰਕਾਰ ਸੁਖਪਾਲ ਸਿੰਘ ਭੁੱਲਰ ਸਰਦਾਰ, ਉਹਨਾਂ ਨੇ ਕਾਂਗਰਸ ਸਰਕਾਰ ਸੀ, ਉਹ ਇਹ ਕਹਿੰਦੇ ਜੀ ਪਿੰਡ ਦੇ ਜਿਹੜੇ ਪੰਚ ਸਰਪੰਚ, ਇਹਨਾਂ ਨੇ ਕਿਹਾ ਜੀ ਆਪਾਂ ਮਤਲਬ ਉਹਨੂੰ ਸੁਖਪਾਲ ਸਿੰਘ ਭੁੱਲਰ ਨੂੰ ਕਹਿ ਕੇ ਤੁਹਾਡੀ ਮਦਦ ਕਰਾਂਗੇ।
ਹਾਂਜੀ। ਜੀ।
ਕੋਈ ਨਹੀਂ ਜੀ, ਨਾ ਸੁਖਪਾਲ ਸਿੰਘ ਭੁੱਲਰ, ਨਾ ਪੰਚ, ਨਾ ਸਰਪੰਚ, ਕੋਈ ਬੌੜਿਆ ਨਹੀਂ ਗਾ।
ਹਾਂਜੀ।
ਤਾਂ ਹੋਰ ਅ, ਦੰਦਾਂ ਦੇ ਨਾਲ ਹਲ ਚੁੱਕਣਾ ਤਾਂ ਮੇਨ ਤੁਹਾਡਾ ਸੀਗਾ ਤੇ ਹੋਰ ਕਿਹੜੀ ਕਿਹੜੀ ਗੇਮ ਤੁਸੀਂ ਖੇਡੀ ਹੈ ਜੀ ਕਿਲ੍ਹਾ ਰਾਏਪੁਰ?
ਜੀ। ਮੈਂ ਸਰ ਮੈਂ ਕਿਲ੍ਹਾ ਰਾਏਪੁਰ ਵੀ ਉੱਦਾਂ ਵੀ ਪੇਂਡੂ ਖੇਡ ਮੇਲਿਆਂ ਦੇ ਵਿੱਚ ਵੀ ਮੈਂ ਹਲ ਤੇ ਚੁੱਕਦੇ ਸੀ ਜੀ, ਗੇਮ ਇਹ ਸ਼ੁਰੂ ਕੀਤੀ ਸ਼ੁਰੂ ਤੋਂ ਹੀ। ਫਿਰ ਮੈਂ ਟਰੈਕਟਰ ਅ, ਦੀ ਵੀ ਮਤਲਬ ਗੇਮ ਸ਼ੁਰੂ ਕੀਤੀ। ਮੈਂ ਸਰਦਾਰ ਸਤਨਾਮ ਸਿੰਘ ਸੱਤਾ ਸੀ ਨੌਸ਼ਹਿਰੇ ਪੰਨੂਆਂ ਦਾ, ਮੈਂ ਉਹਨੂੰ ਉਸਤਾਦ ਧਾਰਿਆ। ਇਹ ਵੇਖ ਲਓ ਵੀ ਜਿੱਦਾਂ ਕਹਿੰਦੇ ਆ, ਗੁਰੂ ਬਿਨੁ ਗਤ ਨਹੀਂ, ਸ਼ਾਹ ਬਿਨੁ ਪਤ ਨਹੀਂ, ਹਰ ਇੱਕ ਚੀਜ਼ ਦੇ ਵਿੱਚ ਉਸਤਾਦ ਤੇ ਜ਼ਰੂਰੀ ਹੈ ਜੀ। ਫਿਰ ਮੈਂ ਉਹਦਾ ਨਾਲ ਉੱਥੇ ਬਾਹਰ ਮੇਲਿਆਂ ਦੇ ਵਿੱਚ ਜਦੋਂ ਜਾਣਾ ਸ਼ੁਰੂ ਕੀਤਾ, ਬੈਗ ਚੁੱਕੀ ਰੱਖਣਾ, ਜਿਹੜਾ ਉਹਨਾਂ ਕੰਮ ਕਹਿਣਾ ਉਹ ਕਰਨਾ। ਫਿਰ ਉਹਨਾਂ ਤੋਂ ਮੈਂ ਇਹ ਗੁਰ ਲਿਆ ਮਤਲਬ ਟਰੈਕਟਰ ਖਿੱਚਣ ਦਾ। ਹਾਂ, ਟਰੈਕਟਰ ਨੂੰ ਮਤਲਬ ਹਿੱਸੇ ਨੂੰ ਪਾ ਕੇ ਰੱਸਾ, ਆਪ ਬੈਕ ਸਾਈਡ ਤੇ ਤੁਰਿਆ ਨਾ, ਟਰੈਕਟਰ ਨੇ ਮੂਹਰੇ ਤੁਰਿਆ ਹੋਣਾ।
ਹਾਂਜੀ।
ਹਾਂ
ਇੰਨੀਆਂ ਰਿਕਾਰਡਿੰਗਾਂ ਫੋਟੋਆਂ ਕਿਉਂ ਨਹੀਂ ਰੱਖੀਆਂ ਉਦੋਂ, ਕਿ ਕੀ ਗੱਲ?
ਸਰ, ਉਦੋਂ ਮਤਲਬ ਤੁਹਾਨੂੰ ਪਤਾ ਫਿਰ ਇੰਨਾ ਮਤਲਬ ਖਿਆਲ ਨਹੀਂ ਫੋਟੋਆਂ ਵੱਲ, ਉਦੋਂ ਫਿਰ ਗੇਮ ਵੱਲ ਇੰਨਾ ਨਹੀਂ। ਹੁਣ ਜਦੋਂ ਬਾਅਦ ਚ ਫਿਰ ਮੁੜ ਕੇ ਪਤਾ ਲੱਗਾ ਵੀ ਇਹ ਫੋਟੋ ਜਿਹੜੀ ਇਹ ਕੰਮ ਦਿੰਦੀ ਆ, ਉਦੋਂ ਤੋਂ ਫਿਰ ਮੈਂ ਫੋਟੋਆਂ ਇਕੱਠੀਆਂ, ਵੇਖੋ ਨਿਊਜ਼ ਮੇਰੇ ਜਿਹੜੇ ਪਏ ਅਜੇ ਘਰੇ, ਉਹ ਮੈਂ ਸਾਰੇ ਸਨੈਪਾਂ ਆਪਣੀਆਂ ਰੱਖ ਲਈਆਂ।
ਹਾਂ। ਹਾਂਜੀ ਹਾਂ। ਜੀ ਜੀ।
ਆਈ ਜੀ ਸਾਹਿਬ ਨਾਲ, ਅ, ਹੋਰ ਡੀ ਐਸ ਪੀ, ਐਸ ਐਸ ਪੀ ਜਿਹੜੇ ਪੰਜਾਬ ਪੁਲਿਸ ਦੇ ਸਾਹਿਬਾਨ, ਅਫਸਰ ਸਾਹਿਬਾਨ ਨੇ, ਉਹਨਾਂ ਦੇ ਨਾਲ ਲੱਥਿਆ ਸਰਦਾਰ।
ਹੁਣ ਜਦੋਂ ਹੁਣ ਜਦੋਂ ਤੁਸੀਂ ਅਹ, ਹੁਣ ਜਦੋਂ ਤੁਸੀਂ ਭਲਵਾਨ ਜੀ ਉਹ ਉਹ ਫੋਟੋਆਂ ਦੇਖਦੇ ਹੋ, ਉਹ ਸਮਾਂ ਯਾਦ ਕਰਦੇ ਹੋ ਤੇ ਘਰ ਆਉਂਦੇ ਹੋ ਜਦੋਂ, ਉਦੋਂ ਕੀ ਮਨ ਦੇ ਵਿੱਚ ਆਉਂਦਾ ਜੀ?
ਸਰ ਮਨ 'ਚ ਤੇ ਬਹੁਤ ਆਉਂਦਾ, ਤੁਸੀਂ ਇਹਨਾਂ ਜ਼ਖਮਾਂ ਨੂੰ ਨਾ ਛੇੜੋ ਨਾ,
ਅੱਛਾ ਜੀ।
ਬਹੁਤ ਇਹ ਮਨ ਦੇ ਵਿੱਚ ਆਉਂਦਾ ਜੀ, ਬੜੇ ਪਰੇਸ਼ਾਨੀ ਆਉਂਦੀ ਹੈ, ਪਰ ਫਿਰ ਅੰਦਰ ਅੰਦਰ ਹੀ ਮਤਲਬ ਪੇਟ ਦੇ ਮਤਲਬ ਵੀ ਦਰਦਾਂ ਜਿਹੜੀਆਂ ਨਾ ਇਹ ਮਿਟਾ ਜਾਂਦਾ। ਮੈਂ ਤੁਹਾਨੂੰ ਅਸਲੀਅਤ ਦੱਸਾਂ।
ਜੀ।
ਹਾਂਜੀ, ਜਿੱਥੇ ਮੈਂ ਕਹਿੰਦਾ ਸੀ ਵੀ ਮੈਂ ਜਦੋਂ ਤੁਹਾਨੂੰ ਜਿੱਦਾਂ ਮੈਂ ਦੱਸਿਆ ਆਪਣਾ ਤੁਹਾਨੂੰ ਵੀ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਮੇਰੇ ਸੱਟ ਲੱਗ ਗਈ, ਫਿਰ ਮੈਂ ਦੋ ਹਜ਼ਾਰ ਇੱਕੀ ਦੇ ਨਾ ਹਾਂ ਦੋ ਹਜ਼ਾਰ ਇੱਕੀ ਸੱਟ ਲੱਗੀ ਆ, ਤੇ ਮੈਂ ਬਾਈ ਦੀਆਂ ਦੇ ਤਿਆਰੀਆਂ ਬਣਾਈਆਂ ਸੀ ਇੱਕੀ ਬਾਈ ਦੀਆਂ ਵੀ ਮੈਂ ਹਰਿਆਣਾ ਸਰਕਾਰ ਦੇ ਵਿੱਚ ਮੈਂ ਪਹੁੰਚਾਂਗਾ, ਆਪਣੇ ਉੱਥੇ ਵੀ ਜ਼ੋਰ ਦਿਖਾਵਾਂਗਾ ਪੰਜਾਬ ਤੋਂ ਬਾਹਰ, ਤੇ ਮੇਰੇ ਫਿਰ ਸੱਟ ਲੱਗ ਗਈ।
ਅੱਛਾ ਜੀ। ਅੱਛਾ ਜੀ।
ਤੇ ਹੁਣ ਤੇ ਦੇਖ ਲਓ ਵੀ ਬੱਚੇ ਪੜ੍ਹਨ ਦੇ ਆ, ਆਹ ਘਰ ਦਾ ਹਾਲ ਵੇਖ ਲਓ ਤੁਸੀਂ, ਇੱਕ ਕਮਰਾ ਆ, ਉਹ ਵੀ ਬਾਲਿਆਂ ਵਾਲੀ ਛੱਤ ਆ, ਮਾੜਾ ਮੋੜ ਤੇ ਆ, ਕੰਧਾਂ ਕੱਚੀਆਂ, ਸਾਰਾ ਕੁਝ ਹੀ ਵੇਖ ਲਓ ਵੀ ਕਿੱਦਾਂ ਦਾ ਮਾਹੌਲ ਆ, ਬੜਾ ਔਖਾ ਗੁਜ਼ਾਰਾ ਹੋ ਰਿਹਾ ਜੀ।
ਨੰਬ ਜੀ ਜੀ।
ਹਾਂ, ਬਹੁਤ ਕੋਈ ਕਹਿ ਨਹੀਂ ਸਕਦੇ ਮੈਂ।
ਨੰਬਰ ਬੋਲ ਦਿਓ ਭਲਵਾਨ ਜੀ ਆਪਣਾ ਤੇ ਕਿਵੇਂ ਦੀ ਹੈਲਪ ਚਾਹੀਦੀ ਉਹ ਦੱਸ ਦਿਓ ਜੀ, ਕਿਉਂਕਿ ਦਾਨੀ ਵੀਰ ਬਹੁਤ ਜਿਹੜੇ ਨੇ ਉਹ ਅ, ਵੀਰਾਂ ਦੀ ਤੁਹਾਡੇ ਵਰਗੇ, ਤੁਸੀਂ ਤਾਂ ਪੰਜਾਬ ਦਾ ਨਾਮ ਰੋਸ਼ਨ ਕੀਤਾ, ਤੁਹਾਡੀ ਤਾਂ ਜ਼ਰੂਰ ਜਿਹੜੀ ਆ ਬਾਤ ਪੁੱਛਣਗੇ। ਤੁਸੀਂ ਆਪਣਾ ਅ,
ਸਰ ਮੇਰੇ ਜਿਹੜੇ ਜਦੋਂ ਮੈਂ ਕਿਲ੍ਹਾ ਰਾਏਪੁਰ ਜਾਂਦਾ ਤੇ ਕਿਤੇ ਵੀ ਮੈਂ ਜਿੱਦਾਂ ਬਾਬੇ ਫਰੀਦ ਤੇ ਜਾਂਦਾ, ਜਦੋਂ ਮਤਲਬ ਬਾਬੇ ਫਰੀਦ ਜੀ ਦੇ ਅਗਨਪੁਰਬ ਤੇ ਵੀ ਮੈਂ ਜਾਂਦਾ ਨੌਵੇਂ ਮਹੀਨੇ 'ਚ, ਬਾਈ ਤੇਈ ਤਰੀਕ ਨੂੰ ਮਤਲਬ ਵੀ ਗੇਮਾਂ ਹੁੰਦੀਆਂ, ਬਾਹਰ ਦੇ ਜਿਹੜੇ ਸੈਲਾਨੀ ਆ ਉਹ ਬਹੁਤ ਮੇਰੇ ਨਾਲ ਸਨੈਪਾਂ ਕਰਾਉਂਦੇ ਰਹੇ ਆ ਜੀ, ਬਹੁਤ ਇਨਾਮ ਦਿੰਦੇ ਰਹੇ ਆਪਣੇ ਕੋਲੋਂ।
ਹਾਂਜੀ। ਅੱਛਾ।
ਹਾਂ ਵੀ ਆਹ ਲਓ ਜੀ, ਬਹੁਤ ਤਗੜਾ ਬੰਦਾ ਨਾ ਦੇ ਨੌਜਵਾਨਾਂ ਵੀ ਜਿਹੜਾ ਤੂੰ ਇੰਡੀਆ ਦਾ ਵੀ ਜਿਹੜੇ ਇੰਨਾ ਮਤਲਬ ਵੀ ਵੇਟ ਹਰ ਵੇਟ ਚੁੱਕਦੇ ਆ।
ਹਾਲ ਚੁੱਕਦਾ ਹੈ।
ਹਾਂ, ਜਿੱਦਾਂ ਕਿਲ੍ਹਾ ਰਾਏਪੁਰ ਆ ਉੱਥੇ ਵੀ ਜਾਂਦੇ ਆ ਤੇ ਬਹੁਤ ਜ਼ਿਆਦਾ ਸੈਲਾਨੀ ਉੱਥੇ ਆਉਂਦੇ ਆ ਜੀ ਬਹੁਤ।
ਜੀ ਜੀ।
ਹਾਂਜੀ, ਮੇਰਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਅਠਾਹਠ ਅਠਵੰਜਾ ਅੱਠ ਚੁਰੰਜਾ।
ਜੀ। ਇੱਕ ਵਾਰ ਫਿਰ ਬੋਲ ਦਿਓ
ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਅਠਾਹਠ ਅਠਵੰਜਾ ਅੱਠ ਚੁਰੰਜਾ, ਇਹ ਮੇਰਾ ਨੰਬਰ ਹੈ ਜੀ।
ਜੀ।
ਧੰਨਵਾਦ ਜੀ।
ਹਾਂਜੀ।
ਤਾਂ ਦੋਸਤੋ, ਤੁਸੀਂ ਅ, ਵੇਖ ਸਕਦੇ ਹੋ ਕਿ ਅੱਜ ਪੰਜਾਬ ਦੇ ਵਿੱਚ ਇਹ ਪੁਰਾਣੇ ਸਮੇਂ ਦੀਆਂ ਖੇਡਾਂ ਸੀਗੀਆਂ, ਦੰਦਾਂ ਨਾਲ ਹਲ ਚੁੱਕਣਾ, ਜਿਹੜਾ ਕਿ ਸਭ ਤੋਂ ਔਖਾ ਮੰਨਿਆ ਜਾਂਦਾ। ਜੀ ਹਾਂ, ਤੇ ਉਸ ਖੇਡ ਦੇ ਵਿੱਚ ਕਿਲ੍ਹਾ ਰਾਏਪੁਰ ਦੇ ਵਿੱਚ ਬੈਸਟ ਪਲੇਅਰ ਹੋਣ ਦੇ ਬਾਵਜੂਦ ਵੀ ਇਹ ਜਿਹੜੇ ਬਾਰਡਰ ਦੇ ਸਰਹੱਦੀ ਪਿੰਡ ਤੇ ਰਹਿ ਰਹੇ ਖਿਡਾਰੀ ਨੇ, ਉਹਨਾਂ ਦੇ ਘਰ ਦੇ ਹਾਲਾਤ ਤੁਸੀਂ ਵੇਖ ਲਏ ਆ। ਬੇਸ਼ੱਕ ਜੇ ਤੁਹਾਡੇ ਕੋਲ ਸਮਾਂ ਨਹੀਂ ਹੈ, ਤੁਸੀਂ ਕਿਸੇ ਪ੍ਰ- ਪ੍ਰਕਾਰ ਦੀ ਇਹ ਵੀਡੀਓ ਨੂੰ ਪੂਰੀ ਵੇਖਣ ਤੋਂ ਬਾਅਦ, ਇਹ ਦਰਦ ਭਰੀ ਕਹਾਣੀ ਸੁਣਨ ਤੋਂ ਬਾਅਦ ਇਸ ਵੀਰ ਦੀ ਜੇਕਰ ਤੁਸੀਂ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਐਸੇ ਸੱਜਣ ਤੱਕ ਪਹੁੰਚੇ, ਇਹ ਜਿਹੜਾ ਇਹਨਾਂ ਨੰਬਰ ਬੋਲਿਆ ਉੱਤੇ ਸੰਪਰਕ ਕਰੇ ਅਤੇ ਇਸ ਵੀਰ ਦੀ ਮਦਦ ਕਰੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.